ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫਿਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ KARAN AUJLA ਤੇ ANMOL KWATRA ਦੀ ਪਿਛਲੇ ਦਿਨੋਂ ਕੰਟਰੋਵਰਸੀ ਚੱਲ ਰਹੀ ਹੈ, ਜਿਸ ਦੇ ਉੱਪਰ ਕਿ ANMOL KWATRA ਵੱਲੋਂ ਵੀ ਜਵਾਬ ਆਇਆ ਸੀਗਾ KARAN AUJLA ਨੂੰ ਅਤੇ KARAN AUJLA ਨੇ ਫਿਰ ਇੱਕ ਵਾਰੀ ਜਵਾਬ ਦੇ ਦਿੱਤਾ ਹੈ ਅਨਮੋਲ ਨੂੰ। ਕੀ ਕੁਝ ਕਿਹਾ ਆ KARAN AUJLA ਨੇ ਉਸ ਵੀਡੀਓ ਦੇ ਵਿੱਚ? ਤਰੁਣ ਸ਼ਰਮਾ ਤੋਂ ਇਹ ਗੱਲ ਜਿਹੜੀ ਕਿ ਸ਼ੁਰੂ ਹੋਈ ਆ, ਜਿਸ ਦੇ ਉੱਪਰ ਕਿ KARAN AUJLA ਨੇ ਬਿਨਾਂ ਦੱਸੇ ਹੀ ਹੈਲਪ ਕਰ ਦਿੱਤੀ ਸੀਗੀ ਤਰੁਣ ਸ਼ਰਮਾ ਦੀ, ਜਿਸ ਦੇ ਉੱਪਰ ਕਿ ਤਰੁਣ ਸ਼ਰਮਾ ਨੇ ਲਾਈਵ ਆ ਕੇ ਦੱਸਿਆ ਸੀਗਾ। ਠੀਕ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ANMOL KWATRA ਦੇ ਇੰਸਟਾਗ੍ਰਾਮ ਦੇ ਉੱਪਰ ਇੱਕ ਵੀਡੀਓ ਜਿਹੜੀ ਕਿ ਅਪਲੋਡ ਕੀਤੀ ਜਾਂਦੀ ਹੈ ANMOL KWATRA ਵੱਲੋਂ, ਜਿਹੜੀ ਕਿ ਕਾਫੀ ਥੋੜ੍ਹੇ ਟਾਈਮ ਦੇ ਵਿੱਚ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿ ਅਨਮੋਲ ਆਪਣੀ ਹੀ ਵੀਡੀਓ ਨੂੰ ਡਿਲੀਟ ਕਰ ਦਿੰਦਾ ਹੈ ਠੀਕ ਇੱਕ ਘੰਟੇ ਤੋਂ ਪਹਿਲਾਂ ਪਹਿਲਾਂ। ਕੀ ਕੁਝ ਕਿਹਾ ਆ ਦੋਵਾਂ ਨੇ ਉਸ ਵੀਡੀਓ ਦੇ ਵਿੱਚ, ਆਓ ਤੁਹਾਨੂੰ ਦਿਖਾ ਦਿੰਦੇ ਆ ਉਸ ਵੀਡੀਓ ਨੂੰ ਅਤੇ KARAN AUJLA ਨੇ ਕੀ ਜਵਾਬ ਦਿੱਤਾ ਆ ਉਹ ਸੁਣਦੇ ਆ ਉਹ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਬਹੁਤ ਜਲਦੀ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।
ਛੋਟੀ ਜਿਹੀ ਰੀਲ ਪਾਣੀ ਹੈ।
ਇੱਕ ਰੀਲ ਦੇ ਬਦਲੇ ਬਲੈਂਕ ਚੈੱਕ। ਉਹ ਤੂੰ ਭਰਾਵਾ ਭਾਵੇਂ ਮੈਨੂੰ ਨੰਗਾ ਕਰਾ ਲੈ ਯਾਰ, ਐਗਰੀਮੈਂਟ ਲਿਆ ਭਰਾ। ਆਲੋ ਭਾਜੀ ਬਾ ਬਲੈਂਕ ਚੈੱਕ, ਦੁਬਈ ਐਲਵੀ ਗੁੱਚੀ ਪਾਵਾਂਗੇ। ਯਾਰ ਇੰਨੇ ਪੈਸੇ ਆ ਤਾਂ ਗਏ ਆ, ਪਰ ਇਹਦੇ ਨਾਲ ਬਦਨਾਮੀ ਵੀ ਬਹੁਤ ਹੋਏਗੀ। ਉਹ ਆਈਡੀਆ, ਇਹਦੇ ਚੋਂ ਦੋ ਚਾਰ ਪੰਜ ਲੱਖ ਰੁਪਏ ਵੰਡ ਦਿੰਦੇ ਆ, ਲੋਕਾਂ ਨੂੰ ਲੱਗੂਗਾ ਕਿ ਵੱਡਾ ਸਮਾਜ ਸੇਵੀ ਕਿੰਨਾ ਚੰਗਾ ਹੈ ਹਨਾ, ਕਿਉਂਕਿ ਲੋਕਾਂ ਮੇਰਾ ਜੂਆ ਪ੍ਰਮੋਸ਼ਨ ਤਾਂ ਦੇਖਣਾ ਨਹੀਂ, ਜਿਹਦੇ ਨਾਲ ਕਿੰਨੇ ਲੋਕਾਂ ਦੇ ਤਬਾਹ ਹੋ ਜਾਣੇ ਘਰ। ਕਵਾਤਰਾ ਸਾਹਿਬ ਦਾ ਇੱਕ ਪੋਡਕਾਸਟ ਵੀ ਆ ਰਿਹਾ ਕਹਿੰਦੇ ਸੰਡੇ ਨੂੰ, ਜਿਹਦੇ ਚ ਮੁੰਡਾ ਬਾਰਾਂ ਲੱਖ ਰੁਪਏ ਹਾਰ ਗਿਆ। ਤੈਨੂੰ ਪਤਾ ਤੇ ਮੁੰਡਾ ਸੁਸਾਈਡ ਕਰਨ ਚੱਲਾ ਸੀ। ਪਰ ਚੱਲ ਛੱਡ, ਆਪਾਂ ਕੀ ਲੈਣਾ, ਆਪਾਂ ਕਿੰਨੇ ਪੈਸੇ ਮਿਲ ਗਏ, ਆਪਾਂ ਦੋ ਚਾਰ ਚੰਗੇ ਕੰਮ ਕਰਕੇ ਵਾਹ ਵਾਹ ਖੱਟ ਲੈਣੀ ਆਪਣੀ। ਐਸੇ ਫੁੱਦੂ ਬਣਾਇਆ ਜਾਤਾ ਆਪ ਲੋਗੋਂ ਕੋ।
ਕਰਨ ਬਾਈ ਜੀ ਹੈਲਪ ਮੀ। ਹੈਲਪ ਹੁਣ ਮੈਂ ਕਿਵੇਂ ਕਰਾਂ? ਹੈਲਪ ਕਰਦੇ ਆ ਤਾਂ ਵੀ ਲੋਕ ਬੋਲਦੇ ਆ, ਜੇ ਨਹੀਂ ਕਰਦੇ ਤਾਂ ਵੀ ਬੋਲਦੇ ਆ। ਟਾਈਮ ਹੁੰਦਾ ਸੀ ਅਸੀਂ ਇੱਕ ਇੱਕ ਮਹੀਨੇ ਚਾਰ ਚਾਰ ਪੰਜ ਪੰਜ ਹਜ਼ਾਰ ਟਿਕਟ ਵੇਚਦੇ ਸੀ, ਤੇ ਹੁਣ ਵੀ ਇੱਕ ਇੱਕ ਦਿਨ ਚ ਦਸ ਦਸ ਹਜ਼ਾਰ ਟਿਕਟ ਵਿਕ ਰਹੀ ਆ। ਅਸੀਂ ਤਾਂ ਮੱਚੀ ਜਾਂਦੇ ਨੇ ਬੈਠੇ। ਫਿਰ ਵੀਡੀਓ ਪਾ ਕੇ ਡਿਲੀਟ ਵੀ ਕਰ ਜਾਂਦੇ ਆ, ਘੰਟੇ ਕੁ 'ਚ ਡਿਲੀਟ ਹੋ ਜਾਂਦੀ ਆ। ਸਮਝ ਨਹੀਂ ਆਉਂਦੀ, ਦੁਨੀਆਦਾਰੀ ਬੜੀ ਨਿਆਰੀ। ਕਰਮ ਸਿਆਂ ਬਚ ਕੇ ਰਹਿ ਇਹਨਾਂ ਤੋਂ। ਬਾਕੀ ਜਿਹੜੇ ਦੋ ਤਿੰਨ ਬੋਲਦੇ ਰਹਿੰਦੇ ਐਂ ਕਰਦੇ ਐਂ ਕਰਦੇ, ਇਹਨਾਂ ਦਾ ਬੋਲੀ ਜਾਣਾ ਬਾਬਿਓ। ਅਸੀਂ ਆਪਣੇ ਭਰਾਵਾਂ ਦੀ ਹੈਲਪ ਕਰਦੇ ਰਵਾਂਗੇ ਜਿੰਨੇ ਜੋਗੇ ਹੈਗੇ ਆ। ਪਰ ਵੀਡੀਓ ਬਹੁਤ ਛੇਤੀ ਪਾਉਂਦੇ ਆ ਤੇ ਮੁੜ ਕੇ ਡਿਲੀਟ ਵੀ ਕਰ ਦਿੰਦੇ ਆ ਛੇਤੀ। ਮੈਨੂੰ ਸਿਸਟਮ ਨਹੀਂ ਸਮਝ ਆਇਆ। ਇਹਨੂੰ ਰੱਖਿਆ ਤਾਂ ਕਰੋ ਮਾੜੀ ਮੋਟੀ। ਬਾਕੀ ਤੁਸੀਂ ਪ੍ਰਸ਼ਾਦ ਦੇ ਦਿੰਦੇ ਹੋ, ਆਇਲ ਆਰਮੀ ਤੁਸੀਂ ਚੱਕ ਦਿੰਦੇ ਹੋ ਵੀਡੀਓ ਡਿਲੀਟ। ਉਹ ਵੀਡੀਓ ਯਾਦ ਆ ਗਈ ਮੈਨੂੰ।